ਹੁਣ ਵੀ ਜਿਵੇਂ ਬਨੀ ਹੌਪ ਵੀ ਕਰ ਲਈਦਾ, ਠੀਕ ਹੈ ਜੀ, ਨੱਬੇ ਡਿਗਰੀ ਵੀਲੀ ਵੀ ਕਰ ਲਈਦੀ ਆ ਅਤੇ ਆਪਣਾ ਪੁੱਠੇ ਬਹਿ ਕੇ ਵੀ, ਜਿਵੇਂ ਹੈਂਡਲ 'ਤੇ ਬਹਿ ਕੇ ਸਾਈਕਲ ਨੂੰ ਕਰ ਲਈਦਾ ਬਿਨਾਂ ਹੱਥ। ਨਹੀਂ, ਘਰ ਦੇ ਕਹਿੰਦੇ ਵੀ ਸੱਟ ਨਾ ਖਾ ਲਈ, ਆਂਹਦੇ ਰਹਿੰਦੇ ਆ, ਅਤੇ ਪਰ ਮੇਰਾ ਵੀ ਹੁਣ ਸ਼ੌਂਕ ਹੀ ਇੱਧਰਲਾ ਜੀ ਵੀ ਮੈਂ ਕੋਈ ਵੱਖਰਾ ਹੀ ਕਰਾਂ ਸਾਰਾ। ਜ਼ਿੰਦਗੀ 'ਚ ਮੇਰਾ ਨਾ ਏਮ ਇਹੀ ਆ ਵੀ ਇਹਦੇ 'ਚ ਹੀ ਪਰਫੈਕਟ ਹੋ ਜਾਈਏ, ਵੀ ਜਿਵੇਂ ਹੈ ਨਾ ਵੀ ਗੋਰੇ ਕਾਲੇ ਜਿਵੇਂ ਆਪਦੇ ਆਪ ਨੂੰ ਸਮਝਦੇ ਆ ਹੈ ਨਾ, ਵੀ ਉਹਨਾਂ ਨੂੰ ਟੱਕਰ ਦੇਣ ਦਾ ਮੇਰਾ ਹੈਗਾ ਆ। ਮੇਰਾ ਨਾ ਜੀ ਸ਼ੁਰੂ ਤੋਂ ਸ਼ੌਂਕ ਸੀਗਾ ਜੀ ਵੀ ਮੈਂ ਕੋਈ ਵੱਖਰਾ ਟੈਲੈਂਟ ਹੋਵੇ ਸਾਰਿਆਂ ਨਾਲੋਂ, ਵੀ ਪਛਾਣ ਹੋਵੇ ਵੱਖਰੀ। ਅਤੇ ਮੈਂ ਤੀਜੀ ਚੌਥੀ ਸੀਗਾ ਜੀ ਜਦੋਂ ਦਾ ਮੇਰਾ ਵੀ ਸ਼ੌਂਕ ਪੈ ਗਿਆ, ਵੀ ਹੌਲੀ ਹੌਲੀ ਮਾੜਾ ਜਿਹਾ ਵੀ ਕੋਈ ਸਟੋਪੀ ਕਰ ਲਈ, ਵੀਲੀ ਕਰ ਲਈ, ਅਤੇ ਵੀ ਐਂ ਅਗਾਂਹ ਦੀ ਅਗਾਂਹ ਤਜਰਬਾ ਵੱਧਦਾ ਗਿਆ, ਠੀਕ ਆ। ਅਤੇ ਹੁਣ ਵੀ ਮਤਲਬ ਤਕਰੀਬਨ ਸਾਰੇ ਕਰ ਲਈਦੇ ਆ।
ਕੀ ਕੀ ਸਟੰਟ ਕਰ ਲੈਂਦੇ ਸੀ?
ਹੁਣ ਵੀ ਜਿਵੇਂ ਬਨੀ ਹੌਪ ਵੀ ਕਰ ਲਈਦਾ, ਠੀਕ ਹੈ ਜੀ, ਨੱਬੇ ਡਿਗਰੀ ਵੀਲੀ ਵੀ ਕਰ ਲਈਦੀ ਆ, ਅਤੇ ਆਪਣਾ ਪੁੱਠੇ ਬਹਿ ਕੇ ਵੀ, ਜਿਵੇਂ ਹੈਂਡਲ 'ਤੇ ਬਹਿ ਕੇ ਵੀ ਸਾਈਕਲ ਨੂੰ ਕਰ ਲਈਦਾ ਬਿਨਾਂ ਹੱਥ ਲਾਏ।
ਤੇ ਕਿਸ ਤੋਂ ਸਿੱਖਿਆ ਕਿ ਆਪਣੇ ਆਪ ਹੀ?
ਇਹ ਨਾ ਮੇਰਾ ਸ਼ੁਰੂ ਤੋਂ ਬਸ ਜਿਵੇਂ ਵੀ ਆਪ ਹੀ ਲੱਗੇ ਰਹੀਦਾ ਸੀ ਘਰੇ, ਵੀ ਆਪ ਹੀ ਡਿੱਗ ਡੁੱਗ ਕੇ ਵੱਲ ਆ ਗਿਆ ਵੀ ਸਾਰਿਆਂ ਦਾ।
ਘਰਦਿਆਂ ਨੇ ਕਦੀ ਝਾੜ ਨਹੀਂ ਦਿੱਤੀ?
ਨਹੀਂ, ਘਰ ਦੇ ਕਹਿੰਦੇ ਵੀ ਸੱਟ ਨਾ ਖਾ ਲਈ, ਆਂਹਦੇ ਰਹਿੰਦੇ ਆ, ਅਤੇ ਪਰ ਮੇਰਾ ਵੀ ਹੁਣ ਸ਼ੌਂਕ ਹੀ ਇੱਧਰਲਾ ਜੀ ਵੀ ਮੈਂ ਕੋਈ ਵੱਖਰਾ ਹੀ ਕਰਾਂ ਸਾਰਾ।
ਨਾਲ ਸਾਈਕਲਿੰਗ ਵੀ ਕਰਦੇ ਹੋ?
ਹਾਂਜੀ, ਸਾਈਕਲਿੰਗ ਵੀ ਰਾਜ ਨਾਲ ਕਰੀਦੀ ਆ। ਹਾਂਜੀ।
ਤੇ ਕਿਹੜੀ ਕਲਾਸ ਪੜ੍ਹਦਾ ਬੇਟਾ?
ਮੈਂ ਹੁਣ ਵੀ ਇਸ ਸਾਲ ਜੀ ਪਲੱਸ ਟੂ ਦੇ ਪੇਪਰ ਦਿੱਤੇ ਆ ਜੀ। ਹਾਂਜੀ।
ਤੇ ਅੱਗੇ ਜ਼ਿੰਦਗੀ 'ਚ ਕੀ ਬਣਨਾ ਕੀ ਚਾਹੁੰਦੇ ਹੋ?
ਜ਼ਿੰਦਗੀ 'ਚ ਮੇਰਾ ਨਾ ਏਮ ਇਹੀ ਆ ਵੀ ਇਹਦੇ 'ਚ ਹੀ ਪਰਫੈਕਟ ਹੋ ਜਾਈਏ, ਵੀ ਜਿਵੇਂ ਹੈ ਨਾ ਵੀ ਗੋਰੇ ਕਾਲੇ ਜਿਵੇਂ ਆਪਦੇ ਆਪ ਨੂੰ ਸਮਝਦੇ ਆ ਹੈ ਨਾ, ਵੀ ਉਹਨਾਂ ਨੂੰ ਟੱਕਰ ਦੇਣ ਦਾ ਮੇਰਾ ਹੈਗਾ ਆ, ਵੀ ਉਹਨਾਂ ਤੋਂ ਉੱਤੇ ਲੰਘੀਏ।
ਜਦੋਂ ਉੱਪਰ ਲੰਘਣਾ। ਤੇ ਫਿਰ ਸਾਈਕਲ ਵੀ ਇਹ ਸਪੈਸ਼ਲ ਰੱਖੀ ਹੋਈ ਹੈ?
ਹਾਂਜੀ, ਉੱਤੇ ਲੰਘਣ ਦਾ ਸ਼ੌਂਕ। ਹਾਂਜੀ, ਸਾਈਕਲ ਵੀ ਸਪੈਸ਼ਲੀ ਰੱਖੀ ਹੈ ਜੀ। ਹਾਂਜੀ।
ਤੇ ਹੋਰ ਜਿਹੜੇ ਕੋਈ ਤੇਰੇ ਸਾਥੀ ਤੈਨੂੰ ਵੇਖ ਕੇ ਜੇ ਕੋਈ ਸਟੰਟ ਕਰਦਾ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਤਾਂ ਕਹਿੰਦਾ ਵੀ ਜੇ ਤਾਂ ਤੁਹਾਨੂੰ ਹੈਗਾ ਜੀ ਵੱਲ ਚੰਗੀ ਤਰ੍ਹਾਂ ਤੇ ਕਰੋ, ਨਹੀਂ ਤਾਂ ਫਿਰ ਵੀ ਇਹ ਡੇਂਜਰਸ ਆ ਹੈ ਨਾ ਜੀ, ਵੀ ਐਵੇਂ ਵੀ ਸੱਟ ਫੇਟ ਲੱਗ ਜਾਂਦੀ ਆ। ਵੀ ਜੇ ਕਰਨਾ, ਸੇਫਟੀ ਕਿੱਟ ਹੈਗੀ ਆਪਣੀ, ਆਉਂਦੀ ਮਿਲਦੀ ਆ, ਉਹ ਪਾ ਕੇ ਕਰੋ। ਬਾਕੀ ਮੈਂ ਨਾਲ ਸਿਖਾ ਵੀ ਦਿੰਦਾ ਵੀ ਕਈ ਜਿਹੜੇ ਹੈਗੇ ਆ ਵੀ ਜਿਹੜੇ ਵੇਖ ਕੇ ਆਂਹਦੇ ਵੀ ਸਾਨੂੰ ਵੀ ਹੈ ਨਾ ਆਉਣਾ ਚਾਹੀਦਾ ਹੈਗਾ, ਉਹਨਾਂ ਨੂੰ ਵੀ ਸਿਖਾ ਦਈਦਾ ਆ।
ਉਹਨਾਂ ਨੂੰ ਫ੍ਰੀ ਸਿਖਾਉਣਾ ਕਿ ਪੈਸੇ ਲੈਣਾ?
ਉਹਨਾਂ ਤੋਂ ਫ੍ਰੀ ਸਿਖਾਈਦਾ, ਫ੍ਰੀ ਸਿਖਾਈਦਾ ਜੀ। ਹਾਂਜੀ।